ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜਮਹਿਮ ਹੈ। ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਏ ਜੀ ਦੀ ਹਿਦਾਇਤ ਅਨੁਸਾਰ ਜੋ ਨਸ਼ੇ ਤੇ ਔਰ ਕ੍ਰਿਮੀਨਲਜ਼ ਖਿਲਾਫ ਜਮਹਿਮ ਸ਼ੁਰੂ ਕੀਤੀ ਹੋਈ ਹੈ। ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਅ ਥਾਣਾ ਦਿਨਾਂਗਰਤੀ ਪੁਲਿਸ ਨੇ ਚਾਰ ਜਿਹੜਿਆ ਮੁਜਰਮ ਗ੍ਰਫਤਾਰ ਕੀਤੇ ਸੀ। ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ ਬੀਬੀ ਨੇ ਇਹਨਾਂ ਵਿੱਚ ਇੱਕ ਜਾਕਰ ਹੈ। ਦੂਜਾ ਸਦਾਮ ਹੈ। ਜਿਹੜਾ ਰਜ਼ੀਆ ਔਰ ਚੌਥੀ ਜ਼ਿਲੋ ਜ਼ਿਲੋ ਨਾਦੀ ਔਰ ਹੈ ਇਹ ਬੁੱਧਵਾਲ ਫਤੇਗੜ ਤੂੜੀਆਂ ਔਰ ਤੇ ਦੂਜੇ ਦੋ ਪੰਡੋਰੀ ਜਿਹੜਾ ਅਮਰਸਰ ਦੇ ਰਹਿਣ ਵਾਲੇ ਆ ਇਹਨਾਂ ਕੋਲੋਂ 260 ਗ੍ਰਾਮ ਹੀਰਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ 1000 ਰੁਪਏ ਡਰਗ ਮਣੀ ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ 177 ਐਨ ਡੀ ਪੀ ਐਸ ਐਕਟ ਦੇ ਤਹਿਤ थाना ਦਿਨਨਗੜ ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਸਟੈਬਲਿਸ਼ ਕਰ ਰਹੇ ਆ। ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪੁਰਾਣਾ ਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਜ਼ਾਕ ਦਾ ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਰ ਜਿਹੜਾ ਗ੍ਰਿਫਤਾਰ ਕੀਤਾ ਸੀ ਉਹਦੇ ਕੋਲ ਪਿਸਤਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ ਇਹ ਪਿਸਤਲ ਬੱਤੀਪੁਰ ਦਾ ਸੀ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ ਇਹਨੂੰ ਗ੍ਰਿਫਤਾਰ ਕੀਤਾ ਇਹਦੇ ਕੋਲ ਇੱਕ ਪਿਸਤਲ 32 ਹੋਰ ਔਰ ਤਿੰਨ ਇਹਨਾਂ ਕੋਲ ਲਾਈਵ ਕਾਰਟਿਜ ਬਰਾਮਦ ਹੋਇਆ ਇਹ ਵੀ ਆਪਾਂ ਵੀ ਪੁੱਛਗਿੱਛ ਕਰ ਰਿਹਾ ਪੁਲਿਸ ਰਿਮਾਨ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਿਫਤਾਰੀਆਂ ਕਰ ਪਾਵਾਂਗੇ ਫਸ ਗਏ ਸੀ ਸੈਕਟਰ ਦੇ ਪਰਚੇ ਸੀ ਉਹ ਸਿਰਫ ਦੋ ਚੀਜ਼ੀ ਦੀ ਉਹ ਪਹਿਲੇ ਲਿਖ ਸੀ ਸਰ ਇਹਦੀ ਜਾਂਚ ਕਰ ਰਿਹਾ ਆਪਾਂ ਅ ਬਟੇ ਜੋ ਹੁਣ ਤੱਕ ਦੀ ਇਨਫਾਰਮੇਸ਼ਨ ਹੈ ਪੀ ਰੀਸੈਂਟਲੀ ਇਸ ਕ੍ਰਾਈਮ ਚ ਆਇਆ ਔਰ ਚਾਰੇ ਜਿਹੜੇ ਆ ਜਿਹੜਾ ਇੱਕ ਦੋ ਜੋੜੇ ਸਨ ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋ ਕਰ ਰਹੇ ਸੀ ਕਿ ਮੈਰਿਡ ਕਪਲ ਹੈ ਤਾਂ ਕਿ ਜਿਹੜਾ ਪੁਲਿਸ ਨੇ ਨਾ ਤੇ ਜ਼ਿਆਦਾ ਡਾਊਟ ਨਾ ਕਰੇ ਸੋ ਇਸ ਸਾੜ ਦੇ ਵਿੱਚ ਇਹ ਜਿਹੜਾ ਹੈ ਨਸ਼ਾ ਕੈਰੀ ਕਰ ਰਹੀ ਸੀ